ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਭਰਾਵਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਲਾਗੇ ਇੱਥੇ ਮੋਰਚਾ ਲੱਗਾ ਹੈ, ਸਭ ਤੋਂ ਜ਼ਿਆਦਾ ਬੇਨਤੀ ਤੇ ਉਹਨਾਂ ਨੂੰ ਹੈ, ਖਨੌਰੀ ਬਾਰਡਰ ਦੇ ਲਾਗੇ, ਜਿਹੜਾ ਸ਼ੰਭੂ ਬਾਰਡਰ ਦੇ ਜਿਹੜੇ ਵੀ ਜਿੱਥੇ ਵੀ ਲਾਗੇ ਤੁਹਾਨੂੰ ਪੈਂਦਾ ਹੈ, ਉੱਥੇ ਤੁਸੀਂ ਇਸ ਟਰੈਕਟਰ ਮਾਰਚ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਅਸੀਂ ਇੱਥੋਂ ਅੱਠ ਸੌ ਕਿਲੋਮੀਟਰ ਦੂਰ ਲਖ- ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ ਲਾਗਲੇ ਜ਼ਿਲ੍ਹੇ ਸੀਤਾਪੁਰ, ਲਖੀਮਪੁਰ, ਲਖੀਮਪੁਰ ਉਹ ਜ਼ਿਲ੍ਹਾ ਜਿੱਥੇ ਕਿਸਾਨਾਂ ਦੀ ਸ਼ਹਾਦਤ ਹੋਈ, ਜਿੱਥੋਂ ਇੱਥੋਂ ਚੱਲ ਕੇ ਤੁਸੀਂ ਉੱਥੇ ਪਹੁੰਚ ਗਏ ਸੀ। ਸਾਨੂੰ ਨਿਆਂ ਮਿਲਣਾ ਸੀਗਾ, ਉਹ ਮਿਲ ਵੀ ਜਾਂਦਾ, ਪਰ ਅਸੀਂ ਆਪਣੀ ਜ਼ੁਬਾਨ ਤੋਂ ਕਹਿਣਾ ਨਹੀਂ ਚਾਹੁੰਦੇ ਕਿ ਜਿਹੜੇ ਸਾਡੇ ਉੱਥੇ ਹੈਗੇ ਸੀ ਆਗੂ, ਉਹਨਾਂ ਆਗੂਆਂ ਨੇ ਸਾਨੂੰ ਬਾਂਹ ਨਹੀਂ ਫੜਾਈ, ਉਹਨਾਂ ਕਰਕੇ ਸਾਨੂੰ ਨਿਆਂ ਨਹੀਂ ਮਿਲਿਆ। ਮੈਂ ਛੋਟਾ ਬੰਦਾ ਇਹ ਗੱਲ ਕਹਿ ਰਿਹਾ ਵਾ, ਤੁਸੀਂ ਜ਼ਰੂਰ ਇਹ ਗੱਲ ਨੂੰ ਸੋਚਿਓ। ਪਰ ਜੇ ਸਾ ਤੁਹਾਡੇ ਹੱਥ 'ਚ ਬਾਗਡੋਰ ਹੁੰਦੀ, ਸਾਡੇ ਪੰਜਾਬ ਦੇ ਹੱਥ 'ਚ ਬਾਗਡੋਰ ਉੱਥੋਂ ਦੀ ਹੁੰਦੀ, ਤਾਂ ਸਾਨੂੰ ਨਿਆਂ ਜ਼ਰੂਰ ਮਿਲਣਾ ਸੀਗਾ। ਪਰ ਅੱਜ ਤੁਹਾਡੇ ਕੋਲ ਮੌਕਾ ਹੈ, ਇਹ ਛੱਬੀ ਤਰੀਕ ਵਾਲੇ ਇਕੱਠ ਨੂੰ ਵੱਧ ਤੋਂ ਵੱਧ ਇੱਥੇ ਪਹੁੰਚੋ ਔਰ ਅਸੀਂ ਸਾਰੇ ਇਸ ਟਰੈਕਟਰ ਰੈਲੀ ਨੂੰ ਇਤਿਹਾਸਕ ਟਰੈਕਟਰ ਰੈਲੀ, ਟਰੈਕਟਰ ਮਾਰਚ ਬਣਾ ਦਈਏ, ਤਾਂ ਕਿ ਜਦੋਂ ਜਿਹੜਾ ਸਰਕਾਰ ਨੇ ਸੱਦਾ ਦਿੱਤਾ ਵਾ, ਉਹ ਸੱਦੇ ਦੇ ਉੱਤੇ ਗੱਲਬਾਤ ਕਰਕੇ ਐਮਐਸਪੀ ਗਰੰਟੀ ਕਾਨੂੰਨ ਔਰ ਹੋਰ ਮਜ਼ਦੂਰਾਂ ਦੀਆਂ ਵੀ ਜਿਹੜੀਆਂ ਮੰਗਾਂ ਨੇ, ਜਿਹੜੀ ਕਰਜ਼ੇ ਮਾਫੀ ਦੀ ਮੰਗ, ਜਿਹੜੀਆਂ ਵੀ ਮੰਗਾਂ ਇਹ ਫੋਰਮ ਨੇ ਰੱਖੀਆਂ ਨੇ, ਤਾਂ ਕਿ ਉਹ ਮੰਗਾਂ ਸਾਡੀਆਂ ਮੰਨੀਆਂ ਜਾਣ। ਉਹ ਮੰਗਾਂ ਤਾਂ ਹੀ ਮੰਨੀਆਂ ਜਾਣੀਆਂ ਹੈ ਜਦੋਂ ਸਾਡਾ ਤੁਹਾਡਾ ਸਭ ਦਾ ਇਕੱਠ ਹੋਏਗਾ ਔਰ ਤੁਹਾਡੀ ਉਪਸਥਿਤੀ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।